ਇੱਕ ਬੜੀ ਸੋਹਣੀ ਕਵਿਤਾ ਆ, ਜਲਸਾ ਦੁਨੀਆ ਦਾ ਕੁਝ ਇਉਂ ਸੱਜਦਾ ਆ, ਜਦ ਨਿਹੰਗ ਫੌਜਾਂ ਦਾ ਸ਼ੋਰ ਚਾਰੇ ਪਾਸੇ ਗੱਜਦਾ ਆ। ਨੀਲੇ ਬਾਣੇ ਤੇ ਬਾਹੀਂ ਭਾਲਾ ਵੀ ਖੂਬ ਜੱਚਦਾ ਆ। ਸਿੰਘਾਂ ਨੂੰ ਦੂਰੋਂ ਦੇਖ ਮੁਗਲਾਂ ਦਾ ਸਮਰਾਟ ਵੀ ਡਰ ਕੇ ਭੱਜਦਾ ਆ।
ਸੰਤੀਏ ਨੜੀ ਕੁੜੀ ਮਾਰ ਗਈ ਸਵਾ ਉਠਾ ਕੇ ਤੁਰਕਾਂ ਨੂੰ ਉਹਦੇ ਉਦੇ ਅਸਤਲੋਂ ਭਾਜਣਾ ਪਾਏ ਗਏ। ਗੁਰਸਿੰਘਾ ਰਚੇ ਜੈਕਾਰੇ, ਗਜਾਉਣਗੇ ਗੁਰਾਂ ਦੇ ਪਿਆਰੇ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾ ਫਤਿਹ ਪਾਵੇ। ਨਾਨਕ ਗੁਰੂ ਗੋਬਿੰਦ ਸਿੰਘ ਮਨ ਪਾਵੇ, ਨਿਹਾਲ ਜਾ ਫਤਿਹ ਪਾਵੇ। ਵੈਰੀ ਨੂੰ ਭਾਜਣਾ ਪਾਵੇ, ਦੁਸ਼ਟਾਂ ਨੂੰ ਝਟਕਾਵੇ, ਖਾਲਸੇ ਦੀ ਤੇਗ ਝੱਲੀ ਨਾ ਜਾਵੇ, ਵੈਰੀ ਨੂੰ ਸੋਧਾ ਲਾਵੇ, ਰਣ ਮੈਦਾਨੇ ਗੱਜਦਾ ਜਾਵੇ, ਨਿਹਾਲ ਹੋ ਜਾਵੇ। ਜੋ ਆਇਆ ਮਹਾਕਾਲ ਦੀ ਸ਼ਰਨ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹੁਣ ਇਹ ਸੁਣ ਕੇ ਤੁਹਾਡੇ ਦਿਮਾਗ ਦੇ ਵਿੱਚ ਨਿਹੰਗ ਸਿੰਘਾਂ ਦੀ ਇੱਕ ਇਮੇਜ ਤਾਂ ਬਣ ਗਈ ਹੋਣੀ ਹੈ। ਅੱਜ ਦੀ ਵੀਡੀਓ ਨਿਹੰਗ ਸਿੱਖਾਂ ਦੇ ਨਾਮ ਹੀ ਹੈ। ਆਪਾਂ ਡਿਟੇਲ ਦੇ ਵਿੱਚ ਸਿੱਖਾਂ ਦੀ ਦਲੇਰ ਫੌਜ ਬਾਰੇ ਤੇ ਸਾਡੇ itihas ਬਾਰੇ ਜਾਣਾਂਗੇ, ਸਾਡਾ ਰਹਿਣ ਸਹਿਣ, ਪਹਿਰਾਵਾ, ਵੱਖ-ਵੱਖ ਦਲਾਂ ਦੇ ਬਾਰੇ ਗੱਲ ਕਰਾਂਗੇ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਨਿਹੰਗ ਸ਼ਬਦ ਦੀ ਗੱਲ ਕਰ ਲੈਂਦੇ ਹਾਂ ਕਿ ਇਹ ਨਿਹੰਗ ਸ਼ਬਦ ਕਿੱਥੋਂ ਆਇਆ। ਸੋ ਨਿਹੰਗ ਇੱਕ ਪਰਸ਼ੀਅਨ ਸ਼ਬਦ ਹੈ ਜਿਹਦਾ ਮਤਲਬ ਮਗਰਮੱਛ ਹੁੰਦਾ। ਮੰਨਿਆ ਜਾਂਦਾ ਹੈ ਕਿ ਨਿਹੰਗ ਸ਼ਬਦ ਸੰਸਕ੍ਰਿਤ ਦੇ ਨਿਹਾਸ਼ੰਕ ਵਰਡ ਤੋਂ ਬਣਿਆ, ਜਿਹਦਾ ਓਰੀਜਨਲ ਮਤਲਬ ਹੈ ਬਿਨਾਂ ਕਿਸੇ ਡਰ ਤੋਂ, ਯਾਨੀ ਕਿ ਉਹ ਇਨਸਾਨ ਜਿਹਦੇ ਵਿੱਚ ਕੋਈ ਵੀ ਡਰ ਨਾ ਹੋਵੇ। ਤੇ ਇਹ ਸ਼ਬਦ ਸਿੱਖਾਂ ਦੀ ਫੌਜ ਦੇ ਲਈ ਬਿਲਕੁਲ ਸਹੀ ਹੈ, ਕਿਉਂਕਿ ਜਿਹੜੇ ਤਰੀਕੇ ਨਾਲ ਸਿੱਖਾਂ ਨੇ ਭਾਰਤ ਦੀ ਹਰ ਲੜਾਈ ਦੇ ਵਿੱਚ ਹਿੱਸਾ ਲਿਆ ਨਾ, ਕੋਈ ਨਹੀਂ ਕਹਿ ਸਕਦਾ ਕਿ ਉਹਨਾਂ ਦੇ ਵਿੱਚ ਕੋਈ ਡਰ ਵੀ ਹੋਵੇਗਾ। ਇਹਨਾਂ ਫੌਜੀ ਸਿੰਘਾਂ ਨੂੰ ਨਿਹੰਗ ਸਿੱਖ ਕਿਹਾ ਜਾਂਦਾ। ਹਰ ਜੰਗ ਵਿੱਚ ਨਾ ਇਮੋਰਟੈਲਿਟੀ ਤੇ ਰੂਥਲੈਸਨੈਸ ਨੂੰ ਨਿਹੰਗ ਸਿੱਖਾਂ ਦੀ ਖੂਬੀ ਮੰਨਿਆ ਜਾਂਦਾ ਸੀ। ਨਿਡਰ ਹੋ ਕੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਦੁਸ਼ਮਣ ਤੇ ਹਮਲਾ ਕਰਦੇ ਸੀ ਇਹ ਨਿਹੰਗ ਸਿੱਖ। ਇਹਨਾਂ ਨੂੰ ਗੁਰੂ ਜੀ ਦੀ ਫੌਜ ਤੇ ਅਕਾਲੀ ਸਿੱਖ ਵੀ ਕਿਹਾ ਜਾਂਦਾ ਹੈ। ਨਿਹੰਗ ਸਿੱਖੀ ਦਾ itihas khalsa ਪੰਥ ਦੀ ਸਾਜਨਾ ਤੋਂ ਬਾਅਦ ਸ਼ੁਰੂ ਹੋਇਆ। ਸੋਲਾਂ ਸੌ ਨੜਿਨਵੇਂ ਵਿੱਚ ਅਨੰਦਪੁਰ ਸਾਹਿਬ ਵਿੱਚ guru gobind singh ji ਨੇ khalsa ਪੰਥ ਦੀ ਸਥਾਪਨਾ ਕੀਤੀ, ਜਿੱਥੇ ਉਹਨਾਂ ਨੇ ਪੰਜ ਪਿਆਰਿਆਂ ਨੂੰ ਚੁਣਿਆ ਤੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਸਿੰਘ ਸਾਜਿਆ।
ਇਹ ਸਥਾਪਨਾ ਜ਼ੁਲਮ ਦਾ ਵਿਰੋਧ ਕਰਨ, ਸਹੀ ਸੋਚ ਨੂੰ ਉੱਤੇ ਰੱਖਣ ਤੇ ਸਿੱਖ ਸਪਿਰਚੁਅਲਿਟੀ ਨੂੰ ਤੇ ਮਾਰਸ਼ਲ ਪ੍ਰਿੰਸੀਪਲਸ ਨੂੰ ਕਾਇਮ ਰੱਖਣ ਦੇ ਲਈ ਕੀਤੀ ਗਈ ਸੀ। khalsa ਨੂੰ ਇੱਕ ਨਵੀਂ ਪਹਿਚਾਣ ਦੇਣ ਦੇ ਲਈ ਪੰਜ ਕੱਕੇ, ਯਾਨੀ ਕਿ ਕੇਸ਼, ਕੰਘਾ, ਕੜਾ, ਕਿਰਪਾਨ ਤੇ ਕਛਹਿਰਾ ਅਤੇ ਸੰਤ ਸਿਪਾਹੀ ਦੀ ਸੋਚ ਵਿੱਚ ਵਿਸ਼ਵਾਸ ਰੱਖਣਾ khalsa ਦਾ ਚਿੰਨ੍ਹ ਬਣਾਇਆ ਗਿਆ। ਖਾਲਸੇ ਨੂੰ ਕੁਝ ਨਿਯਮ ਵੀ ਦਿੱਤੇ ਗਏ, ਜਿਵੇਂ ਕਿ ਇੱਕ ਓੰਕਾਰ ਨੂੰ ਮੰਨਣਾ, ਸਿਰਫ ਇੱਕ ਵਾਹਿਗੁਰੂ ਨੂੰ ਮੰਨਣਾ, ਸੇਵਾ ਕਰਨੀ, ਨਿਸ਼ਕਾਮ ਸੇਵਾ ਬਿਨਾਂ ਕਿਸੇ ਸਵਾਰਥ ਦੇ, ਨਿਰਭਉ ਬਿਨਾਂ ਕਿਸੇ ਭੈ ਜਾਂ ਡਰ ਦੇ ਜਿਉਣਾ, ਨਿਰਵੈਰ ਬਿਨਾਂ ਕਿਸੇ ਨਫ਼ਰਤ ਦੇ ਜਿਉਣਾ, ਸੰਤ ਸਿਪਾਹੀ ਜੀਵਨ ਜਿਉਣਾ। ਇੱਕ ਪਾਸੇ ਸਿਮਰਨ ਵੀ ਕਰਨਾ ਅਤੇ ਦੂਸਰੇ ਪਾਸੇ ਦੁਸ਼ਟਾਂ ਦਾ ਨਾਸ਼ ਵੀ ਕਰਨਾ। ਸਿੱਖਾਂ ਦੇ ਵਿੱਚ ਇੱਕ ਬੇਸਿਕ ਜੋ ਮਰਿਆਦਾ ਹੈ ਕਿ ਜ਼ੁਲਮ ਨਾ ਤਾਂ ਕਰਨਾ ਤੇ ਨਾ ਹੀ ਸਹਿਣਾ। ਗੁਰੂ ਹਰਗੋਬਿੰਦ ਜੀ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਉਹ ਇਸੇ ਕਰਕੇ ਸੀ, ਇੱਕ ਸ਼ਾਂਤੀ, ਪਿਆਰ ਤੇ ਆਪਣ ਸਮਰਪਣ ਨੂੰ ਦਰਸਾਉਂਦੀ ਸੀ ਤੇ ਦੂਜੀ ਜ਼ੁਲਮਾਂ ਦਾ ਨਾਸ਼ ਕਰਨ ਵਾਸਤੇ ਰੱਖੀ ਗਈ ਸੀ। ਜੋ ਵੀ ਅੰਮ੍ਰਿਤ ਛਕ ਕੇ ਇਹ ਸਾਰੀਆਂ ਗੱਲਾਂ ਨੂੰ ਮੰਨਦਾ, khalsa ਰਹਿਤ ਦੇ ਅਨੁਸਾਰ ਜਿਉਂਦਾ, ਉਹ ਖਾਲਸੇ ਵਿੱਚ ਸ਼ਾਮਲ ਹੋ ਸਕਦਾ ਸੀ। ਬਾਅਦ ਵਿੱਚ ਨਿਹੰਗ ਸਿੱਖਾਂ ਨੇ ਖਾਲਸੇ ਦੀ ਯੁੱਧ ਕਲਾ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸੰਭਾਲੀ ਅਤੇ ਗੁਰੂ ਦੀ ਫੌਜ ਵਿੱਚੋਂ ਇੱਕ ਵੱਖਰਾ ਦਲ ਬਣਾ ਲਿਆ। ਕਿਹਾ ਜਾ ਸਕਦਾ ਹੈ ਕਿ ਨਿਹੰਗ ਸਿੱਖ ਪੰਥ ਦੀ ਅਫੀਸ਼ੀਅਲ ਆਰਮੀ ਹੈ, ਜੋ ਸ਼ਸਤਰ ਕਲਾ ਦੇ ਵਿੱਚ ਨਿਪੁੰਨ ਹੁੰਦੇ ਆ ਤੇ ਆਪਣੀ ਸਾਰੀ ਉਮਰ ਸਿੱਖ ਪੰਥ ਦੀ ਸੁਰੱਖਿਆ ਵਿੱਚ ਲਾਉਂਦੇ ਆ। ਮੰਨਿਆ ਜਾਂਦਾ ਹੈ ਕਿ guru gobind singh ji ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਇੱਕ ਵਾਰ ਆਪਣੇ ਵੱਡੇ ਭਰਾਵਾਂ ਨਾਲ ਮੈਦਾਨ 'ਚ ਲੜਾਈ ਦੀ ਕਲਾ ਵਿੱਚ ਭਾਗ ਲੈਣਾ ਚਾਹੁੰਦੇ ਸੀ, ਪਰ ਉਹਨਾਂ ਨੂੰ ਉਮਰ ਦੇ ਵਿੱਚ ਛੋਟੇ ਹੋਣ ਕਰਕੇ ਮਨ੍ਹਾ ਕਰ ਦਿੱਤਾ। ਫਿਰ ਆਪ ਜੀ ਉਹਨਾਂ ਦੀ ਗੱਲ ਸੁਣ ਅੰਦਰ ਚਲੇ ਗਏ ਤੇ ਬਹੁਤ ਉੱਚੀ ਤੇ ਤਿੱਖੀ ਨੀਲੀ ਪੱਗ ਬੰਨ੍ਹੀ ਤੇ ਉੱਤੇ ਇੱਕ ਚੱਕਰਾ ਸਜਾਇਆ ਤੇ ਨਾਲ ਹੀ ਨੀਲਾ ਚੋਲਾ ਪਾ ਕੇ ਹੱਥੀਂ ਛੋਟਾ ਜਿਹਾ ਖੰਡਾ ਫੜ ਕੇ ਗੁਰੂ ਜੀ ਦੇ ਸਾਹਮਣੇ ਆ ਗਏ। ਜਦ ਗੁਰੂ ਜੀ ਨੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ ਇਸ ਪਹਿਰਾਵੇ ਦੇ ਵਿੱਚ ਦੇਖਿਆ ਤਾਂ ਉਹਨਾਂ ਨੂੰ ਇਹ ਪਹਿਰਾਵਾ ਬਹੁਤ ਹੀ ਪਸੰਦ ਆਇਆ ਤੇ ਉਹਨਾਂ ਨੇ ਕਿਹਾ ਕਿ ਇਹ ਪਹਿਰਾਵਾ khalsa ਦੇ ਫੌਜੀ ਸਿੱਖਾਂ ਦਾ ਹੋਏਗਾ, ਯਾਨੀ ਕਿ ਨਿਹੰਗ ਸਿੰਘਾਂ ਦਾ ਬਾਣਾ ਹੋਵੇਗਾ। ਅੱਜ ਦੇ ਨਿਹੰਗ ਸਿੱਖ ਇਸੇ ਪਹਿਰਾਵੇ ਨੂੰ ਧਾਰਨ ਕਰਦੇ ਆ ਤੇ ਸ਼ਸਤਰ ਜਿਵੇਂ ਕਿ ਕਿਰਪਾਨ, ਤੇਗ, ਚੱਕਰਮ, ਭਾਲਾ, ਨਾਗਣੀ ਬਰਛਾ ਤੇ ਕਟਾਰ ਵੀ ਨਾਲ ਹੀ ਰੱਖਦੇ ਆ।
ਨਾਲ ਹੀ ਉਹ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਵੀ ਧਾਰਨ ਕਰਦੇ ਆ। ਇਹ ਤਾਂ ਗੱਲ ਹੋ ਗਈ ਜੀ ਬੇਸਿਕ ਤੇ ਥੋੜ੍ਹੇ ਜਿਹੇ ਇਹਨਾਂ ਦੇ ਪਿਛੋਕੜ ਦੀ ਕਿ ਖਾਲਸਾ ਪੰਥ ਦੇ ਵਿੱਚ ਨਿਹੰਗ ਸਿੱਖਾਂ ਦੀ ਜਾਂ ਨਿਹੰਗ ਸਿੰਘਾਂ ਦੀ, ਨਿਹੰਗ ਫੌਜ ਦੀ ਐਂਟਰੀ ਕਿਵੇਂ ਹੋਈ। ਹੁਣ ਗੱਲ ਕਰਦੇ ਹਾਂ ਨਿਹੰਗ ਸਿੰਘਾਂ ਦੀ ਬੋਲੀ ਦੇ ਬਾਰੇ, ਕਿਉਂਕਿ ਜਿਹੜੇ ਸ਼ਬਦ ਇਹ ਆਪਣੀ ਬੋਲੀ ਦੇ ਵਿੱਚ ਪਹਿਲਾਂ ਵਰਤਦੇ ਸੀ ਉਹ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦੇ ਸੀ। ਇਹਨਾਂ ਦੀ ਬੋਲੀ ਬਾਰੇ ਗੱਲ ਕਰੀਏ ਤਾਂ ਨਿਹੰਗ ਸਿੰਘਾਂ ਦੀ ਬੋਲੀ ਕੁਝ ਵੱਖਰੀ ਹੁੰਦੀ ਹੈ। ਅਠਾਰ੍ਹਵੀਂ ਸੈਂਚੁਰੀ ਵਿੱਚ ਜਦੋਂ ਸਿੱਖਾਂ ਦੇ ਸਿਰ ਲਿਆਉਣ ਤੇ ਪੈਸੇ ਦਿੱਤੇ ਜਾਂਦੇ ਸੀ, ਯਾਨੀ ਕਿ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਜਾਂਦੇ ਸੀ, ਤਾਂ ਉਹਨਾਂ ਨੂੰ ਜੰਗਲ ਜਾਂ ਗੁਫਾਵਾਂ ਵਿੱਚ ਰਹਿਣਾ ਪੈਂਦਾ ਸੀ। ਤਾਂ ਉਸ ਸਮੇਂ ਮੁਗਲ ਤੇ ਪਹਾੜੀ ਹਿੰਦੂ ਰਾਜਿਆਂ ਤੋਂ ਬਚਣ ਦੇ ਲਈ ਇੱਕ ਨਵੀਂ ਬੋਲੀ ਦਾ ਨਿਰਮਾਣ ਕੀਤਾ ਗਿਆ, ਜਿਹਨੂੰ ਪਹਿਲਾਂ ਗੜਗੱਜ ਬੋਲੀ ਤੇ ਹੁਣ ਨਿਹੰਗ ਬੋਲੀ ਕਿਹਾ ਜਾਂਦਾ। ਇਹ ਬਹੁਤ ਜ਼ਰੂਰੀ ਸੀ ਤਾਂ ਜੋ ਸਿੱਖਾਂ ਅੰਦਰ ਹਿੰਮਤ ਭਰੀ ਜਾਵੇ ਤੇ ਨਾਲ ਹੀ ਯੁੱਧ ਦੇ ਮੈਦਾਨ ਵਿੱਚ ਵੀ ਆਪਣੀ ਫੌਜ ਦੇ ਨਾਲ ਬਿਨਾਂ ਡਰੇ ਗੱਲ ਕੀਤੀ ਜਾਵੇ। ਗੁਰਸਿੱਖ ਜਿਵੇਂ ਨਵਾਬ ਕਪੂਰ ਸਿੰਘ ਨੇ ਆਪਣੀ ਬੋਲੀ ਦੇ ਵਿੱਚ ਕਈ ਇਹੋ ਜਿਹੇ ਸ਼ਬਦ ਵਰਤੇ ਜਿਨ੍ਹਾਂ ਨਾਲ ਮੁਸ਼ਕਲ ਸਮੇਂ ਦੇ ਵਿੱਚ ਵੀ ਸਿੱਖ ਨਿਡਰ ਹੋ ਕੇ ਜਿਉਣ ਲੱਗ ਗਏ। ਉਹਨਾਂ ਦਾ ਡਰ ਖਤਮ ਹੋਣ ਲੱਗ ਗਿਆ, ਉਹਨਾਂ ਦਾ ਆਤਮ ਗੌਰਵ ਵਧਣ ਲੱਗਾ। ਮੁਸ਼ਕਲ ਸਮੇਂ ਦੇ ਵਿੱਚ ਉਹਨਾਂ ਦਾ ਹੌਸਲਾ ਤੇ ਹਿੰਮਤ ਨਾ ਟੁੱਟੀ ਤੇ ਪੂਰੇ ਜੋਸ਼ ਨਾਲ ਉਹ ਹਰ ਲੜਾਈ ਲੜਦੇ ਆਏ ਤੇ ਜਿੱਤਦੇ ਆਏ। ਮਹੀਨਿਆਂ ਲਈ ਖਾਣਾ ਪਾਣੀ ਨਾ ਮਿਲਣਾ, ਰਹਿਣ ਨੂੰ ਜਗ੍ਹਾ ਨਾ ਹੋਣਾ ਕੋਈ ਸੌਖੀ ਗੱਲ ਨਹੀਂ ਗੀ। ਕਿਸੇ ਦੀ ਵੀ ਹਿੰਮਤ ਤੇ ਦਲੇਰੀ ਮਿੰਟਾਂ ਦੇ ਵਿੱਚ ਚੂਰ ਹੋ ਸਕਦੀ ਹੈ, ਪਰ ਜੇ ਕੋਈ ਫੌਜੀ ਸਿੱਖਾਂ ਦੀ ਗੱਲਾਂ ਸੁਣਦਾ ਤਾਂ ਉਹ ਸੋਚ ਵੀ ਨਹੀਂ ਸਕਦਾ ਸੀ ਕਿ ਇਹ ਸਭ ਕਿਹੋ ਜਿਹੇ ਹਾਲਾਤਾਂ ਤੋਂ ਗੁਜ਼ਰ ਰਹੇ ਹੈ। ਜੇ ਕੋਈ ਆਮ ਬੰਦਾ ਇਹੋ ਜਿਹੇ ਹਾਲਾਤਾਂ ਦੇ ਵਿੱਚ ਹੁੰਦਾ ਤਾਂ ਹੁਣ ਤੱਕ ਸ਼ਾਇਦ ਖੁਦਕੁਸ਼ੀ ਹੀ ਕਰ ਲੈਂਦਾ, ਪਰ ਗੁਰੂ ਦੇ ਸਿੰਘ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਹੈ। ਜੰਗ ਦੇ ਮੈਦਾਨ ਵਿੱਚ ਸਿੱਖਾਂ ਦਾ ਜੋਸ਼ ਕਾਇਮ ਰੱਖਣ ਲਈ ਕਈ ਤਰੀਕਿਆਂ ਦੇ ਬੋਲ ਵਰਤੇ ਜਾਂਦੇ ਸੀ, ਜਿਵੇਂ ਕਿ ਇੱਕ ਗੁਰਸਿੱਖ ਜੋ ਨਿਤਨੇਮ ਤੇ ਰਹਿਤ ਮਰਿਆਦਾ ਨੂੰ ਮੰਨਦਾ ਸੀ, ਉਸ ਨੂੰ ਸਵਾ ਲੱਖ ਵਾਰੀਅਰਸ ਦੇ ਬਰਾਬਰ ਸਮਝਿਆ ਜਾਂਦਾ ਸੀ। guru gobind singh ji ਨੇ ਵੀ ਇੱਕ ਵਚਨ ਕਿਹਾ ਹੈ, ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਉ। ਕਿਸੇ ਦੇ ਸ਼ਹੀਦ ਹੋਣ ਤੇ ਖਾਲਸਾ ਵੱਲੋਂ ਕਿਹਾ ਜਾਂਦਾ ਸੀ ਫਤਿਹ ਗਜਾਉਂਦਾ ਹੈ, ਮਤਲਬ ਉਹ ਅੱਗੇ ਦੀ ਜ਼ਿੰਦਗੀ ਲਈ ਰਵਾਨਾ ਹੋ ਚੁੱਕਿਆ। ਬੁਰੇ ਸਮੇਂ ਵਿੱਚ ਵੀ ਜੋਸ਼ ਨੂੰ ਵਧਾਉਣ ਲਈ ਬੇਸਿਕ ਜਿਹੀਆਂ ਚੀਜ਼ਾਂ ਦੇ ਨਾਮ ਵੀ ਇਹੋ ਜਿਹੇ ਰੱਖਦੇ ਸੀ ਕਿ ਸੁਣਨ ਵਾਲਾ ਉਹਨਾਂ ਦੀ ਤਰਸਯੋਗ ਹਾਲਤ ਦਾ ਅੰਦਾਜ਼ਾ ਵੀ ਨਾ ਲਗਾ ਸਕੇ। ਜਿਵੇਂ ਛੋਲਿਆਂ ਨੂੰ ਉਹ ਬਦਾਮ ਕਹਿੰਦੇ ਸੀ ਤੇ ਦੁੱਧ ਨੂੰ ਸਮੁੰਦਰ, ਰੋਟੀ ਨੂੰ ਪ੍ਰਸ਼ਾਦ, ਜੰਗਲਾਂ 'ਚ ਮਿਲਣ ਵਾਲੇ ਜਿਹੜੇ ਫਲ ਹੁੰਦੇ ਸੀ ਉਹਨਾਂ ਨੂੰ ਜਲੇਬੀ ਕਿਹਾ ਜਾਂਦਾ ਸੀ, ਪੱਤੇ ਜਾਂ ਸਬਜ਼ੀ ਨੂੰ ਸਬਜ਼ ਪੁਲਾਓ ਕਹਿੰਦੇ ਸੀ, ਹੋਰ ਵੀ ਬੇਸਿਕ ਚੀਜ਼ਾਂ ਜਿਵੇਂ ਨਮਕ ਨੂੰ ਯਾਨੀ ਕਿ ਲੂਣ ਨੂੰ ਸਰਬਰਸ ਕਿਹਾ ਜਾਂਦਾ ਸੀ, ਮੱਕੀ ਨੂੰ ਬਸੰਤ ਕੌਰ, ਅੱਧੀ ਰੋਟੀ ਨੂੰ ਫੱਟੜ ਪ੍ਰਸ਼ਾਦਾ ਆਖ ਕੇ ਗੱਲ ਕਰਦੇ, ਤਾਂ ਜੋ ਸਾਦਾ ਤੇ ਬੇਸਵਾਦ ਖਾਣਾ ਵੀ ਰਾਜਿਆਂ ਦੇ ਖਾਣ ਵਾਂਗ ਛੱਤੀ ਪ੍ਰਕਾਰ ਦਾ ਭੋਜਨ ਲੱਗੇ ਤੇ ਕਿਸੇ ਦੀ ਹਿੰਮਤ ਨੂੰ ਟੁੱਟਣ ਦਾ ਮੌਕਾ ਵੀ ਨਾ ਮਿਲੇ। ਨੈਗੇਟਿਵ ਵਰਡਸ ਨੂੰ ਵੀ ਮਿਠਾਸ ਦੇਣ ਦੇ ਲਈ ਨਾਮ ਦੇ ਦਿੱਤੇ ਗਏ, ਜਿਵੇਂ ਕਿ ਜੁੱਤੀ ਨੂੰ ਚਰਨਦਾਸੀ ਕਹਿਣਾ, ਸਜ਼ਾ ਨੂੰ ਤਨਖਾਹ ਕਹਿਣਾ, ਤਨਖਾਹ ਸ਼ਬਦ ਤੁਸੀਂ ਅਕਸਰ ਸੁਣਿਆ ਹੋਣਾ, ਡਰਾਕਲ ਨੂੰ ਗਿੱਦੜ ਤੇ ਬੁਖਾਰ ਨੂੰ ਆਕੜ ਭੰਨ ਕਹਿਣਾ, ਤਾਂ ਜੋ ਇਹ ਸੁਣ ਕੇ ਵੀ ਕਿਸੇ ਅੰਦਰ ਡਰ ਜਾ ਨਾ ਬੈਠੇ। ਇਹੋ ਜਿਹੀ ਬੋਲੀ ਹੋਣ ਨਾਲ ਹੀ ਗਿਣਤੀ ਘੱਟ ਹੋਣ ਤੇ ਵੀ ਸਿੱਖਾਂ ਦੀ ਹਿੰਮਤ ਸਦਾ ਕਾਇਮ ਰਹੀ ਤੇ ਹਰ ਜੰਗ ਵਿੱਚ ਉਹਨਾਂ ਨੇ ਬਿਨਾਂ ਪੈਰ ਪਿੱਛੇ ਸੁੱਟੇ ਦੱਬ ਕੇ ਹਮਲੇ ਕੀਤੇ ਤੇ ਹਿੱਕ ਠੋਕ ਕੇ ਵੈਰੀਆਂ ਦਾ ਮੁਕਾਬਲਾ ਕੀਤਾ। ਹੁਣ ਤੱਕ ਆਪਾਂ ਨਿਹੰਗ ਸਿੱਖਾਂ ਦੇ ਪਿਛੋਕੜ ਤੇ ਬੋਲੀ ਬਾਰੇ ਗੱਲ ਕੀਤੀ, ਤੇ ਹੁਣ ਆਪਾਂ ਥੋੜ੍ਹਾ ਜਿਹਾ ਜੋ ਲਿਟਰੇਚਰ ਹੈ ਜਾਂ ਜੋ ਸਾਡੇ ਧਾਰਮਿਕ ਗ੍ਰੰਥ ਹੈ ਉਹਨਾਂ ਦੇ ਬਾਰੇ ਗੱਲ ਕਰ ਲੈਂਦੇ ਹਾਂ। ਸਾਰੇ ਨਿਹੰਗ ਸਿੰਘ ਸਭ ਤੋਂ ਪਹਿਲਾ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ। ਉਸ ਤੋਂ ਬਾਅਦ ਨਿਹੰਗ ਸਿੱਖ ਉਹਨਾਂ ਦੇ ਨਾਲ ਨਾਲ ਸ਼੍ਰੀ ਦਸਮ ਗ੍ਰੰਥ ਜੀ ਨੂੰ ਵੀ ਤੇ ਸ਼੍ਰੀ ਸਰਬਲੋਹ ਗ੍ਰੰਥ ਜੀ ਨੂੰ ਵੀ ਓਨਾ ਹੀ ਦਰਜਾ ਦਿੰਦੇ ਨੇ। ਉੱਨੀ ਸੌ ਪੱਚੀ ਤੋਂ ਪਹਿਲਾਂ ਕਈ ਗੁਰਦੁਆਰਿਆਂ ਵਿੱਚ ਸ਼੍ਰੀ ਦਸਮ ਗ੍ਰੰਥ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੀ ਸਥਾਪਿਤ ਕੀਤੇ ਜਾਂਦੇ ਸੀ ਤੇ ਹਜ਼ੂਰ ਸਾਹਿਬ ਤੇ ਤਖਤ ਪਟਨਾ ਸਾਹਿਬ ਵਿੱਚ ਅੱਜ ਵੀ ਕੀਤਾ ਜਾਂਦਾ ਹੈ। ਜੇ ਨਿਹੰਗ ਸਿੱਖ ਦੇ ਖਾਣ ਪੀਣ ਦੀ ਗੱਲ ਕਰੀਏ ਆਪਾਂ ਤਾਂ ਸ਼ਹੀਦੀ ਦੇਗ ਜਾਂ ਸੁੱਖੀ ਨਿਧਾਨ ਦਾ ਨਾਮ ਜ਼ਰੂਰ ਆਉਂਦਾ ਹੈ।
ਚੱਕ ਕੁੰਡਾ ਘੁਲਣਾ, ਨਿੱਤ ਲਾਈਏ ਰਗੜਾ, ਕੋਲ ਗਾਮੇ ਨਾ ਸਵੇਰੇ ਮੱਲਾ ਹੋ ਜਾ ਤਕੜਾ। ਜੱਟ ਖਸ ਖਸ ਥੋੜੀ ਦੱਬਾ ਕਾਜੂਆਂ ਦਾ ਪਾ ਦੇ, ਕਿਹੜਾ ਘੁਲੂਗਾ ਮੇਰੇ ਨਾਲ ਵਾਲਾ।
ਇਹ ਇੱਕ ਅਜਿਹਾ ਡਰਿੰਕ ਹੈ ਜੋ guru gobind singh ji ਦੇ ਸਮੇਂ ਦੇ ਵਿੱਚ ਫੌਜ ਵਿੱਚ ਲੜਾਈ ਕਰ ਰਹੇ ਸਿੱਖਾਂ ਦੇ ਲਈ ਬਣਾਇਆ ਜਾਂਦਾ ਸੀ। ਇਹ ਇੱਕ ਕਹਿ ਲਓ ਕਿ ਐਨਰਜੀ ਬੂਸਟਰ, ਐਨਰਜੀ ਡਰਿੰਕ ਜਾਂ ਪੇਨ ਰਿਲੀਵਰ ਵਾਂਗ ਕੰਮ ਕਰਦਾ ਸੀ, ਜਿਹਦੇ ਵਿੱਚ ਭੰਗ, ਬਦਾਮ, ਕਾਲੀ ਮਿਰਚ, ਇਲਾਇਚੀ, ਦੁੱਧ ਜਾਂ ਪਾਣੀ, ਅਦਰਕ ਪਾਇਆ ਜਾਂਦਾ ਸੀ। ਇਹ ਸਰੀਰ ਨੂੰ ਤੰਦਰੁਸਤ ਰੱਖਦੀ ਸੀ ਤੇ ਭੰਗ ਇਸ ਦੇ ਵਿੱਚ ਪੇਨ ਰਿਲੀਵਰ ਦਾ ਕੰਮ ਕਰਦਾ ਸੀ।
ਸ਼ਹੀਦੀ ਦੇਗਾਂ ਦੇ ਵਿੱਚ ਸਾਡੇ ਬਦਾਮ, ਮਗਜ, ਕਾਲੀ ਮਿਰਚ, ਛੋਟੀ ਇਲਾਇਚੀ ਤੇ ਆਪਣਾ ਖੰਡ, ਇਹ ਪ- ਪੰਜ ਚੀਜ਼ਾਂ ਪੈਂਦੀਆਂ ਨੇ। ਤੇ ਇਹਦੇ ਵਿੱਚ ਸਿਰਫ ਥੋੜ੍ਹਾ ਜਿਹਾ ਐਂ ਚੱਕ ਕੇ ਤਿੰਨ ਉਂਗਲਾਂ ਨਾਲ ਜਿਹੜਾ ਆਪਣਾ ਸੁੱਖਾ ਕਹਿੰਦੇ ਆਪਾਂ ਦੇਗ, ਉਹ ਪਾਈ ਜਾਂਦੀ ਹੈ ਭੋਗ ਲਵਾਉਣ ਵਾਸਤੇ।
ਇਹ ਜਿਹੜੀ ਡਰਿੰਕ ਹੈ ਅੱਜ ਵੀ ਹੋਲਾ ਮਹੱਲਾ, ਵਿਸਾਖੀ ਤੇ ਜਾਂ ਮਾਘੀ ਮੇਲੇ ਵਰਗੇ ਤਿਉਹਾਰਾਂ ਤੇ ਆਪਾਂ ਨੂੰ ਅਕਸਰ ਮਿਲ ਜਾਂਦਾ ਤੇ ਕਈ ਨਿਹੰਗ ਸਿੱਖ ਇਹਨੂੰ ਸੁੱਖਾ ਕਹਿ ਕੇ ਵੀ ਬੁਲਾਉਂਦੇ ਆ। ਤੇ ਇਹਦੇ ਵਿੱਚ ਜਿਹੜਾ ਭੰਗ ਨੂੰ ਲੈ ਕੇ ਸੰਵਾਦ ਚੱਲਦਾ ਆ ਰਿਹਾ ਨਾ, ਉਹ ਪਹਿਲਾਂ ਵੀ ਚੱਲਦਾ ਸੀ ਤੇ ਹੁਣ ਵੀ ਚੱਲ ਰਿਹਾ। ਫੌਜੀ ਸਿੱਖ ਯਾਨੀ ਕਿ nihang singh ਇਸ ਨੂੰ ਪੇਨ ਕਿਲਰ ਵਜੋਂ ਵਰਤਦੇ ਸਨ, ਪਰ ਹੁਣ ਵੀ ਭੰਗ ਦੇ ਪੰਜ ਪੱਤੇ ਸ਼ਹੀਦੀ ਦੇਗ ਵਿੱਚ ਪਰੰਪਰਾ ਦੇ ਨਾਮ ਤੇ ਪਾਏ ਜਾਂਦੇ ਆ। ਇਸ ਤੇ ਕਈ ਪ੍ਰਸ਼ਨ ਵੀ ਉਠਾਏ ਜਾਂਦੇ ਆ, ਪਰ ਪੁਰਾਤਨ ਸਮੇਂ ਤੋਂ ਚੱਲਦਿਆ ਆ ਰਿਹਾ ਰਿਵਾਜ ਅੱਜ ਵੀ ਕਾਇਮ ਹੈ। ਹੁਣ ਗੱਲ ਕਰ ਲੈਂਦੇ ਹਾਂ ਜੀ ਆਪਾਂ ਨਿਹੰਗ ਸਿੰਘਾਂ ਦੀ ਸ਼ਸਤਰ ਕਲਾ ਬਾਰੇ, ਯਾਨੀ ਕਿ ਮਾਰਸ਼ਲ ਆਰਟ, ਜਾਂ ਜਿਨ੍ਹਾਂ ਨੂੰ ਅੱਜ ਕੱਲ੍ਹ ਆਪਾਂ ਗੱਤਕੇ ਦੇ ਨਾਮ ਵਜੋਂ ਵੀ ਜਾਣਦੇ ਹਾਂ। ਗੱਲ ਕਰੀਏ ਜੇ ਯੁੱਧ ਕਲਾ ਦੀ ਤਾਂ ਨਿਹੰਗ ਸਿੱਖਾਂ ਦਾ ਜੀਵਨ ਸ਼ਸਤਰ ਵਿੱਦਿਆ, ਸ਼ਕਤੀ ਤੇ ਸਾਹਸ ਨਾਲ ਭਰਿਆ ਹੁੰਦਾ ਹੈ। ਉਹ ਗੱਤਕਾ ਯਾਨੀ ਕਿ ਸਿੱਖ ਮਾਰਸ਼ਲ ਆਰਟ ਦੀ ਰੋਜ਼ ਪ੍ਰੈਕਟਿਸ ਕਰਦੇ ਨੇ, ਜੋ ਕਿਰਪਾਨ, ਤਲਵਾਰ, ਲਾਠੀ, ਚੱਕਰਮ ਤੇ ਬਰਛਿਆਂ ਦੇ ਨਾਲ ਲੜਾਈ ਸਿਖਾਉਂਦਾ ਹੈ।
ਇਹ ਕਦੇ ਸਿੰਘ ਸੂਰਮੇ ਨਹੀਂ ਪਹਿਲਾਂ ਵਾਰ ਕਿਸੇ ਤੇ ਕਰਦੇ, ਤੰਗ ਆ ਕੇ ਜ਼ੁਲਮਾਂ ਤੋਂ ਡਰ ਕੇ ਸੀਸ ਤਲੀ ਤੇ ਲੜਦੇ। ਜਦ ਘੋੜੇ ਲਈ ਰਹਿੰਦੇ ਵਾਂਗ ਸ਼ਰਾਂ ਦੇ ਗੱਜਦੇ, ਗੋਲੀ ਦਾ ਵੈਰ ਸਦਾ ਜਿਹਦੇ ਨਾਲ ਗੋਲੀਆਂ ਕੱਢਦੇ। ਵਾਂਗੂ ਗੋਲੀ ਸੀ ਸਿੰਘਾਂ ਤੇ ਬਚਵੇਂ ਬਰਸਾਈ, ਦਿੱਲੀ ਪਹੁੰਚ ਕੇ ਸਿੰਘਾਂ ਨੇ ਉਸ ਦੀ ਭਾਜੀ ਸਿਰੋਂ ਚੁਕਾਈ।
ਨੇਜਾਬਾਜੀ ਯਾਨੀ ਕਿ ਸਪੀਅਰ ਫਾਈਟਿੰਗ, ਬਾਗ ਨਾਚ, ਮੋਕ ਬੈਟਲ, ਡੰਡ ਬੈਠਕ, ਕੁਸ਼ਤੀ ਤੇ ਅਸਵਾਰੀ ਯਾਨੀ ਕਿ ਹਾਰਸ ਰਾਈਡਿੰਗ ਵਿੱਚ ਵੀ ਮਹਾਰਤ ਰੱਖਦੇ ਆ। nihang singh shastar ਸੇਵਾ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਨੇ ਤੇ ਉਹਨਾਂ ਦੀ ਟ੍ਰੇਨਿੰਗ ਤੇਜ਼ ਗਤੀ, ਬੈਲੈਂਸ ਤੇ ਸ਼ਕਤੀ ਨੂੰ ਵਧਾਉਣ ਤੇ ਕੇਂਦਰਿਤ ਹੁੰਦੀ ਹੈ। ਸਿਰਫ ਧਰਮ ਦੀ ਰੱਖਿਆ ਹੀ ਨਹੀਂ, ਬਲਕਿ ਜੰਗ ਜੀਵਨ ਦੇ ਮਹਾਰਥੀ ਵੀ ਨੇ nihang singh. ਨਿਹੰਗ ਸਿੰਘਾਂ ਦੇ ਬਾਰੇ ਆਪਾਂ ਇੰਨੀਆਂ ਗੱਲਾਂ ਜਾਣ ਲਈਆਂ, ਹੁਣ ਇਹ ਵੀ ਜਾਣ ਲੈਂਦੇ ਹਾਂ ਕਿ ਜੇ ਤੁਸੀਂ nihang singh ਬਣਨਾ ਜਾਂ ਨੀਲਾ ਬਾਣਾ ਧਾਰਨ ਕਰਨਾ ਹੈ, ਉਹਦੇ ਲਈ ਬੰਦੇ ਨੂੰ ਕੀ ਕਰਨਾ ਪੈਣਾ। ਸੋ ਬੰਦੇ ਨੂੰ ਕੁਝ ਨਿਯਮ ਮੰਨਣੇ ਪੈਂਦੇ ਆ ਨਿਹੰਗ ਬਣਨ ਦੇ ਲਈ। ਪਹਿਲਾਂ ਸਭ ਤੋਂ ਤੁਹਾਡਾ ਸਿੱਖ ਹੋਣਾ ਜ਼ਰੂਰੀ ਹੈ। nihang singh ਬਣਨ ਲਈ ਸਿੱਖ ਰਹਿਤ ਮਰਿਆਦਾ ਤੇ ਚੱਲਣਾ ਬਹੁਤ ਹੀ ਜ਼ਰੂਰੀ ਹੈ। nihang singh Akal Purakh ਦੀ ਫੌਜ ਹੁੰਦੇ ਨੇ, ਜੋ ਹਮੇਸ਼ਾ ਸ਼ਸਤਰਧਾਰੀ ਤੇ ਬਾਣਾਧਾਰੀ ਹੁੰਦੇ ਆ। ਉਹਨਾਂ ਨੂੰ ਅੰਮ੍ਰਿਤ ਛਕਣਾ, ਪੰਜ ਕਕਾਰਾਂ ਦਾ ਧਾਰਨ ਕਰਨਾ, ਨਿਤਨੇਮ ਕਰਨਾ ਤੇ ਸਿੱਖ ਮਰਿਆਦਾ ਅਨੁਸਾਰ ਜੀਵਨ ਜਿਉਣਾ ਪੈਂਦਾ ਹੈ। ਅੱਜ ਕੱਲ੍ਹ ਕਈ ਲੋਕ ਦਿਖਾਵੇ ਲਈ ਨਿਹੰਗ ਬਣ ਤਾਂ ਜਾਂਦੇ ਆ, ਪਰ ਅੰਦਰੋਂ ਹਲੇ ਵੀ ਇੱਕ ਆਮ ਜਿਹੇ ਇਨਸਾਨ ਹੁੰਦੇ ਆ। ਨਿਹੰਗ ਬਣਨਾ ਕੋਈ ਛੋਟੀ ਗੱਲ ਨਹੀਂ ਹੈ। ਇਹਦੇ ਲਈ ਸ਼ਾਇਦ ਆਪਾਂ ਨੂੰ guru gobind singh ji ਦਾ ਥਾਪੜਾ ਤੇ ਉਸ ਅਕਾਲ ਪੁਰਖ ਦੀ ਦਇਆ ਚਾਹੀਦੀ ਹੈ। ਗੁਰਬਾਣੀ ਵਿੱਚ ਵੀ ਕਿਹਾ ਗਿਆ ਹੈ, ਨਿਹੰਗ ਕਹਾਵੈ ਸੋ ਪੁਰਖ, ਦੁੱਖ ਸੁੱਖ ਮਾਨੈ ਨਾ ਅੰਗ। ਮਤਲਬ ਜਿਹਨੇ ਅੰਦਰੋਂ ਮੌਤ ਦਾ ਡਰ ਖਤਮ ਕਰ ਦਿੱਤਾ ਤੇ ਸ਼ਹੀਦੀ ਨੂੰ ਗਲ ਲਾਉਣ ਲਈ ਸਦਾ ਤਿਆਰ ਰਹਿੰਦਾ ਹੋਵੇ, ਉਹੀ ਨਿਹੰਗ ਕਹਾਉਂਦਾ। ਬਾਣੀ, ਨਾਮ, ਸੇਵਾ, ਸ਼ਸਤਰ ਤੇ ਬਾਣਾ ਇੱਕ ਨਿਹੰਗ ਲਈ ਬਹੁਤ ਜ਼ਰੂਰੀ ਹੁੰਦਾ। ਬਾਹਰੋਂ ਦੀ ਬਾਣਾ ਧਾਰਨ ਕਰਨਾ ਤੇ ਬਹੁਤ ਸੌਖਾ, ਪਰ ਆਪਣੇ ਆਪ ਨੂੰ ਬਦਲ ਕੇ ਰੱਬ ਦਾ ਨਾਮ ਲੈਣਾ, ਬਾਣੀ ਨੂੰ ਮੰਨ ਲੈਣਾ ਤੇ ਬਾਣੀ ਦੇ ਅਨੁਸਾਰ ਹੀ ਆਪਣਾ ਜੀਵਨ ਜਿਉਣਾ, ਬਿਨਾਂ ਕਿਸੇ ਲਾਲਚ ਦੇ ਸੇਵਾ ਕਰਨੀ, ਇਹ ਅਸਲੀ ਨਿਹੰਗ ਸਿੱਖੀ ਦੀ ਪਹਿਚਾਣ ਹੈ। ਅੱਜ ਕੱਲ੍ਹ ਦੇ ਹਾਲਾਤਾਂ ਦੇ ਬਾਰੇ ਗੱਲ ਕਰ ਲੈਂਦੇ ਹਾਂ। ਨਿਹੰਗ ਸਿੱਖ ਇੱਕ ਇਹੋ ਜਿਹੀ ਫੌਜ ਹੈ ਜਿਹਨੇ itihas ਵਿੱਚ ਹੀ ਨਹੀਂ ਸਗੋਂ ਅੱਜ ਵੀ ਆਪਣਾ ਨਾਮ ਕਾਇਮ ਰੱਖਿਆ ਹੋਇਆ।
ਜੇਕਰ ਹੁਣ ਦੇ ਹਾਲਾਤਾਂ ਨੂੰ ਜਾਣੀਏ ਤਾਂ ਪੰਜਾਬ, ਹਰਿਆਣਾ, ਰਾਜਸਥਾਨ ਤੇ ਹਿੰਦੁਸਤਾਨ ਦੇ ਕਈ ਹਿੱਸਿਆਂ ਦੇ ਵਿੱਚ ਨਿਹੰਗ ਸਿੱਖ ਆਪਣੀ ਪੁਰਾਣੀ ਮਰਿਆਦਾ ਨੂੰ ਨਿਭਾ ਰਹੇ ਨੇ। ਇਹ ਚਾਰ ਵੱਖ ਦਲਾਂ ਦੇ ਵਿੱਚ ਜਾਂ ਛਾਉਣੀਆਂ ਦੇ ਵਿੱਚ ਵੰਡੇ ਹੋਏ ਹੈ, ਜਿਨ੍ਹਾਂ ਚੋਂ ਪ੍ਰਮੁੱਖ ਦੋ ਦਲ ਹੈ, ਇੱਕ ਬੁੱਢਾ ਦਲ ਤੇ ਦੂਜਾ ਤਰੁਣਾ ਦਲ, ਜੋ ਸਤਾਰਾਂ ਸੌ ਤੇਤੀ ਦੇ ਵਿੱਚ ਬਣੇ। ਇਹਨਾਂ ਵਿੱਚ ਵੀ ਹੋਰ ਛੋਟੀ ਵੱਖ-ਵੱਖ ਟੁਕੜੀਆਂ ਨੇ ਜੋ ਘੱਟੋ ਘੱਟ ਤੀਹ ਦੇ ਕਰੀਬ ਹੈ। ਬੁੱਢਾ ਦਲ ਦਾ ਹੈੱਡਕੁਆਟਰ ਤਲਵੰਡੀ ਸਾਬੋ ਵਿੱਚ, ਬਠਿੰਡਾ ਵਿੱਚ ਹੈ, ਤੇ ਜਦਕਿ ਤਰੁਣਾ ਦਲ ਨਿਹੰਗਾਂ ਦਾ ਮੁੱਖ ਛਾਉਣੀ ਜਾਂ ਕੰਟੇਨਮੈਂਟ ਬਾਬਾ ਬਕਾਲਾ ਵਿਖੇ ਹੈ, ਯਾਨੀ ਕਿ ਅੰਮ੍ਰਿਤਸਰ ਵਿੱਚ। ਅਨੰਦਪੁਰ ਸਾਹਿਬ ਜੋ khalsa ਦਾ ਜਨਮ ਸਥਾਨ ਹੈ, ਅੱਜ ਵੀ ਨਿਹੰਗ ਸਿੱਖਾਂ ਦਾ ਮੁੱਖ ਕੇਂਦਰ ਹੈ, ਜਿੱਥੇ ਹਰ ਸਾਲ ਮਾਰਚ ਵਿੱਚ ਹਜ਼ਾਰਾਂ ਨਿਹੰਗ ਸਿੱਖ ਹੋਲਾ ਮਹੱਲਾ ਮਨਾਉਣ ਲਈ ਉੱਥੇ ਜੁਟਦੇ ਆ। ਇਹ ਤਿਉਹਾਰ guru gobind singh ji ਨੇ ਸ਼ੁਰੂ ਕੀਤਾ ਸੀ। ਇਸ ਮੌਕੇ ਤੇ ਨਿਹੰਗ ਸਿੰਘ ਜੰਗੀ ਹੁਨਰਾਂ ਦਾ ਮੁਕਾਬਲਾ ਤੇ ਸ਼ਸਤਰ ਵਿੱਦਿਆ ਦੇ ਪ੍ਰਦਰਸ਼ਨ ਤੇ ਮੌਕ ਬੈਟਲਸ ਕਰਦੇ ਨੇ, ਜਿੱਥੇ ਉਹਨਾਂ ਦੀ ਵੀਰਤਾ ਤੇ ਸ਼ਕਤੀ ਦਾ ਪ੍ਰਮਾਣ ਮਿਲਦਾ ਹੈ। ਅੱਜ ਵੀ ਕਿਸਾਨਾਂ ਦੀ ਲੜਾਈ ਹੋਵੇ, ਸਿੱਖਾਂ ਦੀ ਹਿਫਾਜ਼ਤ ਕਰਨਾ ਹੋਵੇ, ਨਿਹੰਗ ਸਿੱਖ ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਕਿਤੇ ਵੀ ਕੋਈ ਜ਼ੁਲਮ ਹੁੰਦਾ, ਕਿਤੇ ਧੀ ਭੈਣ ਦੀ ਸੁਰੱਖਿਆ ਕਰਨੀ ਹੈ, ਤਾਂ ਵੀ ਨਿਹੰਗ ਸਿੱਖ ਅੱਗੇ ਹੋ ਕੇ ਖੜ੍ਹਦੇ ਆ। ਤੁਸੀਂ ਸੋਸ਼ਲ ਮੀਡੀਆ ਤੇ ਅਕਸਰ ਦੇਖਿਆ ਹੋਣਾ ਕਿ ਨਿਹੰਗ ਸਿੱਖ ਹਮੇਸ਼ਾ ਆਪਣੀ ਕੌਮ ਦੇ ਲਈ ਤੇ ਪੰਜਾਬ ਤੇ ਪੰਜਾਬੀਅਤ ਦੇ ਹੱਕਾਂ ਦੀ ਰਾਖੀ ਦੇ ਲਈ ਹਮੇਸ਼ਾ ਅੱਗੇ ਆ ਕੇ ਖੜ੍ਹਦੇ ਨੇ। ਫਿਰ ਇੱਥੇ ਇਹ ਗੱਲ ਮੈਟਰ ਨਹੀਂ ਕਰਦੀ ਕਿ ਉਹ ਸਿਰਫ ਸਿੱਖਾਂ ਦੇ ਹੱਕਾਂ ਲਈ ਖੜ੍ਹਦੇ ਨੇ, ਉਹ ਬਲਕਿ ਬਾਕੀ ਧਰਮਾਂ ਦੇ ਵਿੱਚ, ਚਾਹੇ ਉਹ ਹਿੰਦੂ ਹੋਣ, ਚਾਹੇ ਮੁਸਲਮਾਨ, ਚਾਹੇ ਹੋਣ ਈਸਾਈ, ਉਹਨਾਂ ਦੇ ਹੱਕਾਂ ਦੇ ਲਈ ਖੜ੍ਹਦੇ ਨੇ। ਤੇ ਜਿੱਥੇ ਕਿਤੇ ਵੀ ਕੋਈ ਗਲਤ ਬੰਦਾ, ਚਾਹੇ ਉਹ ਈਸਾਈ ਹੋਣ, ਚਾਹੇ ਉਹ ਹਿੰਦੂ ਹੋਣ, ਚਾਹੇ ਉਹ ਸਿੱਖ ਹੋਣ, ਚਾਹੇ ਹੋਣ ਮੁਸਲਮਾਨ, ਉੱਥੇ ਜੇਕਰ ਉਹ ਗਲਤ ਕਰ ਰਹੇ ਨੇ ਤਾਂ ਉਹਨਾਂ ਨੂੰ ਠੀਕ ਕਰਨ ਦਾ ਵੀ ਜ਼ਿੰਮਾ ਨਿਹੰਗ ਸਿੱਖ ਆਪਣੇ ਮੋਢਿਆਂ ਤੇ ਚੱਕੀ ਫਿਰਦੇ ਆ। ਪੰਜਾਬ ਦੇ ਵਿੱਚ ਇੱਕ ਨਵਾਂ ਵਾਇਰਸ ਜਿਹੜਾ ਕਿ ਪੈਦਾ ਹੋ ਰਿਹਾ ਹੈ ਐਡਵਾਂਸਮੈਂਟ ਦੇ ਨਾਮ ਤੇ ਤੇ ਜਾਂ ਫਿਰ ਇਕੁਐਲਿਟੀ ਜਾਂ ਰਾਈਟਸ ਦੇ ਨਾਮ ਤੇ ਇੱਕ ਹੋਰ ਬਖੇੜਾ ਖੜਾ ਕੀਤਾ ਜਾ ਰਿਹਾ, ਜਿਹਨੂੰ ਕਹਿੰਦੇ ਆ ਜੀ L G B T Q plus. ਸੋ ਇਹਨਾਂ ਦੀ ਨਿੱਤ ਤੁਹਾਨੂੰ ਪਰੇਡ ਦੇਖਣ ਨੂੰ ਮਿਲ ਜਾਂਦੀ ਹੈ। ਚੰਡੀਗੜ੍ਹ ਦੇ ਵਿੱਚ ਹਰ ਸਾਲ ਪਰੇਡ ਹੁੰਦੀ ਹੈ। ਇਸ ਸਾਲ ਵੀ ਇਹਨਾਂ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਪਰੇਡ ਅਨਾਉਂਸ ਕੀਤੀ ਗਈ, ਪਰ ਕਈ ਨਿਹੰਗ ਸਿੰਘਾਂ ਨੇ ਇਹਦਾ ਵਿਰੋਧ ਕੀਤਾ ਤੇ ਇਸ ਪਰੇਡ ਨੂੰ ਕੈਂਸਲ ਕਰਵਾਇਆ। ਨਿਹੰਗ ਸਿੰਘਾਂ ਦੇ ਇਸ ਐਕਸ਼ਨ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ, ਮੈਨੂੰ ਥੱਲੇ ਕਮੈਂਟ ਜ਼ਰੂਰ ਕਰਕੇ ਦੱਸ ਕੇ ਜਾਇਓ। ਜੇ ਤੁਸੀਂ ਚਾਹੁੰਦੇ ਆ ਕਿ L G B T Q plus ਤੇ ਇੱਕ ਡੈਡੀਕੇਟਿਡ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਾਂ ਤਾਂ ਤੁਸੀਂ ਮੈਨੂੰ ਥੱਲੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾ ਸਕਦੇ ਹੋ। ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਨਿਹੰਗ ਸਿੰਘਾਂ ਦੇ ਬਾਰੇ ਕਾਫੀ ਡਿਟੇਲ ਦੇ ਵਿੱਚ ਜਾਣਕਾਰੀ ਮਿਲੀ ਹੋਵੇਗੀ ਤੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਸਾਡੀ ਲਾਸਟ ਵਾਲੀ ਆਹ ਵਾਲੀ ਵੀਡੀਓ, ਜਿਹਦੇ ਵਿੱਚ ਅਸੀਂ ਗੱਲ ਕੀਤੀ ਹੈ ਦੁਨੀਆ ਦੀ ਇੱਕ ਖਤਰਨਾਕ ਜੇਲ੍ਹ ਬਾਰੇ, ਜਿੱਥੇ ਇਹੋ ਜਿਹੇ ਬੰਦੇ ਕੈਦ ਨੇ ਜਿਨ੍ਹਾਂ ਨੇ ਪੰਜਾਹ ਪੰਜਾਹ ਸੱਠ ਸੱਠ ਲੋਕਾਂ ਦਾ ਕਤਲ ਕੀਤਾ। ਸੋ ਇੱਥੇ ਕਲਿੱਕ ਕਰਕੇ ਤੁਸੀਂ ਇਹ ਵੀਡੀਓ ਦੇਖ ਸਕਦੇ ਆ ਤੇ ਜਾਣ ਤੋਂ ਪਹਿਲਾਂ make sure you hit that subscribe.